ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਾਂ ਬਣਾਵਾਂਗੇ ਜੀ ਅੱਜ ਰੀਬਨ ਨਾਲ ਫਲਾਵਰ। ਦੇਖੋ, ਆਹ ਵਾਲਾ ਰੀਬਨ, ਤੇ ਤੁਹਾਨੂੰ ਮੈਂ ਰੀਬਨ ਵਰਕ ਕਰਕੇ ਦਿਖਾਉਣੀ ਅੱਜ। ਤੇ ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਲਾਈਕ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਪਹਿਲਾਂ ਤਾਂ ਆਪਾਂ ਜੀ ਕੋਈ ਵੀ ਗੋਲ ਚੀਜ਼ ਲੈ ਕੇ ਨਾ ਤੇ ਆਪਾਂ ਇੱਥੇ ਟਰੇਸ ਕਰਾਂਗੇ। ਮੇਰੇ ਕੋਲ ਇਹ ਹੈਗਾ ਸੁਰਮੇ ਰਾਣੀ ਦਾ ਢੱਕਣ, ਇਹਦੇ ਨਾਲ ਹੀ ਆਪਾਂ ਇੱਥੇ ਟਰੇਸ ਕਰਾਂਗੇ। ਲਓ ਜੀ, ਗਲਿਆਈ ਤਾਂ ਆਪਣੀ ਟੇਢੀ ਮੇਢੀ ਆਈ ਹੈ, ਪਰ ਚਲੋ ਇੱਥੋਂ ਠੀਕ ਹੋ ਗਈ। ਤੇ ਹੁਣ ਆਪਾਂ ਇਹਦੇ ਤੇ ਵਰਕ ਕਰਦੇ ਹਾਂ। ਬਹੁਤ ਹੀ ਸੋਹਣਾ ਵਰਕ ਹੁੰਦਾ ਜੀ। ਤੋਂ ਫਿਰ ਆਪਾਂ ਸੈਂਟਰ 'ਚ ਇਸ ਤਰ੍ਹਾਂ ਬਣਾਵਾਂਗੇ। ਆਪਾਂ ਸੈਂਟਰ 'ਚ ਕੱਢਾਂਗੇ ਧਾਗਾ। ਬਹੁਤ ਸੋਹਣੇ ਫੁੱਲ ਬਣਦੇ ਆ ਜੀ। ਤੁਸੀਂ ਇਹ ਸੂਟ ਤੇ ਵੀ ਵਰਕ ਕਰ ਸਕਦੇ ਹੋ, ਜ਼ਰੂਰ ਟਰਾਈ ਕਰਿਓ। ਇਸ ਤੋਂ ਬਰੀਕ ਵੀ ਰਿਬਨ ਮਿਲ ਜਾਂਦਾ ਤੇ ਤੁਸੀਂ ਉਹਨੂੰ ਲਿਆ ਕੇ ਤੇ ਆਪਦੇ ਸੂਟ ਤੇ ਵਰਕ ਕਰ ਸਕਦੇ ਹੋ। ਬਹੁਤ ਸੋਹਣਾ ਵਰਕ ਹੁੰਦਾ ਤੇ ਬਹੁਤ ਹੀ ਸੌਖਾ ਤੇ ਛੇਤੀ ਯਾਨੀ ਕਿ ਸੂਟ ਨਿਕਲ ਜਾਂਦਾ, ਨਿਬੇੜਾ ਬਹੁਤ ਜ਼ਿਆਦਾ ਹੁੰਦਾ ਇਸ ਚੀਜ਼ ਦਾ। ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰ ਲਿਓ ਤੇ ਸਾਰੀਆਂ ਵੀਡੀਓ ਤੁਸੀਂ ਵੇਖਿਓ, ਫੁੱਲ ਵਾਚ ਕਰਿਓ ਸਾਰੀਆਂ ਵੀਡੀਓ। ਬਹੁਤ ਸੋਹਣੇ ਡਿਜ਼ਾਈਨ ਪਾਏ ਹੋਏ ਆ ਕਰੋਸ਼ੀਏ ਦੇ, ਸਿਲਾਈਆਂ ਦੇ ਤੇ ਵਰਕ ਦੇ ਵੀ, ਬਹੁਤ ਸਾਰੇ ਵਰਕ ਦੇ ਡਿਜ਼ਾਈਨ ਪਾਏ ਹੋਏ ਆ। ਦੇਖੋ, ਪਹਿਲੇ ਨੂੰ ਆਪਾਂ ਚੱਕਾਂਗੇ ਇਸ ਤਰ੍ਹਾਂ ਤੇ ਜਿਹੜਾ ਦੂਜਾ ਨੰਬਰ ਵਾਲਾ ਉਹਨੂੰ ਆਪਾਂ ਨੱਪ ਕੇ ਫੇਰ ਆਪਾਂ ਜਿਹੜਾ ਤੀਜੇ ਨੰਬਰ ਵਾਲਾ ਉਹਨੂੰ ਫੇਰ ਚੱਕ ਲਾਂਗੇ ਇਸ ਤਰ੍ਹਾਂ। ਫੇਰ ਨੱਪਾਂਗੇ ਇਹਨੂੰ, ਇਹਨੂੰ ਫੇਰ ਚੱਕਾਂਗੇ। ਦੇਖੋ, ਇਹਨੂੰ ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਇਹਨੂੰ ਚੱਕ ਕੇ ਗਏ ਸੀ, ਹੁਣ ਇਹਨੂੰ ਆਪਾਂ ਨੱਪਾਂਗੇ ਤੇ ਦੂਜੇ ਨੰਬਰ ਵਾਲੇ ਨੂੰ ਚੱਕਾਂਗੇ। ਮੇਰੇ ਹੱਥ ਦਾ ਹਨੇਰਾ ਹੋ ਜਾਂਦਾ। ਤੇ ਦੇਖੋ, ਬਹੁਤ ਸੋਹਣਾ ਫੁੱਲ ਬਣੂਗਾ, ਗੁਲਾਬ ਦੇ ਫੁੱਲ ਵਰਗਾ ਫੁੱਲ ਬਣੂਗਾ। ਬਸ ਇਸੇ ਤਰ੍ਹਾਂ ਨੱਕ ਚ ਚੱਕ ਨਾਪੀ ਕਰਨੀ ਹੈ।
ਬਹੁਤ ਸੋਹਣਾ ਫੁੱਲ ਬਣਦਾ ਤੇ ਨਿਬੇੜਾ ਬਹੁਤ ਹੁੰਦਾ ਜੀ ਇਸ ਵਰਕ ਦਾ। ਤੁਸੀਂ ਜ਼ਰੂਰ ਟਰਾਈ ਕਰਿਓ। ਸੂਟ ਤੇ ਤਾਂ ਬਹੁਤ ਜ਼ਿਆਦਾ ਟਰੈਂਡ ਹੈ ਹੁਣ, ਲੋਕ ਬਹੁਤ ਜ਼ਿਆਦਾ ਵਰਕ ਕਰੀ ਜਾਂਦੇ ਆ ਰਿਬਨ ਦਾ। ਜਿਵੇਂ ਗੁਲਾਬ ਦਾ ਫੁੱਲ ਹੁੰਦਾ, ਸੇਮ ਉਸੇ ਤਰ੍ਹਾਂ ਹੀ ਫੁੱਲ ਬਣ ਜਾਣਾ। ਦੇਖੋ, ਇਹਨੂੰ ਆਪਾਂ ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਮੋੜ ਵੀ ਸਕਦੇ ਹਾਂ ਰੀਬਨ ਨੂੰ, ਇਸ ਤਰ੍ਹਾਂ ਕਾ ਮੋੜ ਕੇ ਫਿਰ ਆਪਾਂ ਇਹਨੂੰ ਐਂ ਕੱਟ ਦਾਂਗੇ। ਜਿਵੇਂ ਇਹਦੇ 'ਚ ਵਲ ਪੈ ਗਿਆ, ਵਲ ਪਾ ਕੇ ਆਪਾਂ ਰਿਬਨ ਨੂੰ ਦੁਬਾਰਾ ਤੋਂ ਪਾ ਸਕਦੇ ਹਾਂ। ਦੇਖੋ, ਇਹਦੇ 'ਚ ਵੀ ਵਲ ਪਾਵਾਂਗੇ ਹੁਣ ਇਸ ਤਰ੍ਹਾਂ ਕਰਕੇ। ਇਹ ਚੀਜ਼ ਬਹੁਤ ਵਧੀਆ ਬਣਦੀ ਹੈ। ਮੇਰੇ ਹੱਥ ਦਾ ਹਨੇਰਾ ਹੋ ਜਾਂਦਾ। ਦੇਖੋ ਕਿੰਨਾ ਸੋਹਣਾ ਫਲਾਵਰ ਬਣਿਆ। ਇਹਨੂੰ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਵੱਟ ਵੀ ਚੜ੍ਹਾ ਸਕਦੇ ਹਾਂ ਇਸ ਤਰ੍ਹਾਂ। ਦੇਖੋ ਕਿੰਨਾ ਸੋਹਣਾ ਖਿਲਿਆ ਖਿਲਿਆ ਬਣਿਆ।
ਦੇਖੋ, ਇਹਨੂੰ ਹੁਣ ਆਪਾਂ ਐਂ ਥੱਲੇ ਕੱਢ ਦੇਣਾ। ਕਿੰਨਾ ਸੋਹਣਾ ਫਲਾਵਰ ਬਣਿਆ ਦੇਖੋ। ਹੁਣ ਆਪਾਂ ਇਹਦੇ ਤੇ ਤੁਹਾਨੂੰ ਪੱਤੀਆਂ ਲਾ ਕੇ ਦਿਖਾਵਾਂਗੇ। ਮੇਰੇ ਕੋਲ ਯੈਲੋ ਕਲਰ ਦਾ ਰੀਬਨ ਹੈ, ਮੈਂ ਯੈਲੋ ਕਲਰ ਦੀ ਪੱਤੀ ਲਾਉਂਗੀ ਤੇ ਤੁਸੀਂ ਕੋਈ ਵੀ ਆਪਦਾ ਗ੍ਰੀਨ ਕਲਰ ਦੀ ਪੱਤੀ, ਜ਼ਿਆਦਾ ਮਹਿੰਦੀ ਕਲਰ ਦੀ ਚੱਲਦੀ ਹੈ, ਤੁਸੀਂ ਉਹ ਲਾਇਓ। ਇਹ ਬਹੁਤ ਸੋਹਣਾ ਫੁੱਲ ਬਣਦਾ, ਬਹੁਤ ਛੇਤੀ ਵਰਕ ਹੁੰਦਾ। ਇਸ ਤਰ੍ਹਾਂ ਵੀ ਆਪਾਂ ਪਾ ਸਕਦੇ ਹਾਂ ਤੇ ਇੱਕ ਡਿਜ਼ਾਈਨ ਤੁਹਾਨੂੰ ਮੈਂ ਹੋਰ ਦੱਸਦੀ ਹਾਂ। ਇਸ ਤਰ੍ਹਾਂ ਵੀ ਪੱਤੀ ਆਪਾਂ ਪਾ ਸਕਦੇ ਹਾਂ। ਠੀਕ ਹੈ, ਜ਼ਿਆਦਾਤਰ ਲੋਕ ਹੁਣ ਬਸ ਇਸ ਤਰ੍ਹਾਂ ਹੀ ਪਾਉਂਦੇ ਆ। ਥੋੜ੍ਹਾ ਥੋੜ੍ਹਾ ਆਪਾਂ ਉੱਚਾ ਕਰੀ ਜਾਣਾ ਇਹਨੂੰ, ਦੇਖਿਓ। ਫਿਰ ਦੁਬਾਰਾ ਤੋਂ ਆਪਾਂ ਬਰੋਬਰ ਨੀਚੇ ਨੂੰ ਜਾਣਾ। ਆਹ ਵੀ ਆਪਣੀ ਪੱਤੀ ਹੋ ਗਈ ਇੱਕ। ਦੇਖੋ, ਤੁਹਾਨੂੰ ਕਿਹੜੀ ਪੱਤੀ ਵਧੀਆ ਲੱਗੀ ਤੁਸੀਂ ਜ਼ਰੂਰ ਦੱਸਿਓ। ਇੱਕ ਪੱਤੀ ਦਾ ਡਿਜ਼ਾਈਨ ਤੁਹਾਨੂੰ ਹੋਰ ਬਣਾ ਕੇ ਵਿਖਾਉਣੀ ਹੈ ਮੈਂ, ਉਹ ਵੀ ਬਹੁਤ ਸੋਹਣਾ ਬਣਦਾ। ਦੇਖੋ, ਇਸ ਤਰ੍ਹਾਂ ਰੀਬਨ ਰੱਖਿਆ ਤੇ ਇਸ ਤਰ੍ਹਾਂ ਉਹਦੇ ਵਿੱਚ ਦੀ ਆਪਾਂ ਕੱਢਾਂਗੇ। ਇਹ ਵੀ ਬਹੁਤ ਸੋਹਣਾ ਬਣਦਾ।
ਫਿਰ ਤੋਂ ਇਸ ਤਰ੍ਹਾਂ ਆਪਾਂ ਰੀਬਨ ਰੱਖਿਆ ਵਿੱਚ ਦੀ, ਫਿਰ ਆਪਾਂ ਇਸ ਤਰ੍ਹਾਂ ਕੱਢਿਆ। ਇਹ ਸਿੱਧੀ ਸਿੱਧੀ ਪੱਤੀ ਰਹੂਗੀ, ਬਹੁਤ ਸੋਹਣੀ ਲੱਗਦੀ ਹੈ ਵੀ। ਜਿਵੇਂ ਆਪਾਂ ਗੋਟੇ ਪੱਤੀ ਤੇ ਕੋਈ ਸੂਟ ਤਿਆਰ ਕਰਨਾ ਹੋਵੇ ਨਾ, ਉਸ ਤੇ ਆਪਾਂ ਇਸ ਤਰ੍ਹਾਂ ਦਾ ਵਰਕ ਕਰ ਸਕਦੇ ਹਾਂ। ਦੇਖੋ, ਬਹੁਤ ਸੋਹਣਾ ਵਰਕ ਤਿਆਰ ਹੁੰਦਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਫਿਰ ਆਪਾਂ ਲਿਆਵਾਂਗੇ ਤੇ ਸਿੱਧਾ ਸਿੱਧਾ ਰੀਬਨ ਰੱਖਾਂਗੇ ਫਿਰ। ਕਿੰਨਾ ਪਿਆਰਾ ਹੁੰਦਾ, ਸ਼ੇਪ ਕਿੰਨੀ ਪਿਆਰੀ ਆਉਂਦੀ ਇਸ ਚੀਜ਼ ਦੀ। ਇਸ ਤਰ੍ਹਾਂ ਫਿਰ ਆਪਣੇ ਸੂਈ ਰੀਬਨ 'ਚ ਵਲ ਪੈ ਗਈ, ਹੁਣ ਆਪਾਂ ਪਹਿਲਾਂ ਵਲ ਕੱਢਾਂਗੇ। ਸੈਂਟਰ 'ਚ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਕੱਢ ਲੈਣਾ। ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਬਹੁਤ ਸੋਹਣੀਆਂ ਡਿਜ਼ਾਈਨ ਦੀਆਂ ਪੱਤੀਆਂ ਬਣਦੀਆਂ। ਤੇ ਜਿਵੇਂ ਆਪਾਂ ਰੈੱਡ ਤੇ ਯੈਲੋ ਫਲਾਵਰ ਬਣਾ ਦਈਏ, ਗ੍ਰੀਨ ਪੱਤੀਆਂ ਬਹੁਤ ਸੋਹਣੀਆਂ ਲੱਗਣਗੀਆਂ। ਸੂਟ ਤੇ ਵਰਕ ਤੁਸੀਂ ਕਰ ਸਕਦੇ ਹੋ। ਬਹੁਤ ਜ਼ਿਆਦਾ ਟਰੈਂਡ ਹੈ ਰੀਬਨ ਵਰਕ ਦਾ ਹੁਣ। ਇਸ ਤੋਂ ਬਰੀਕ ਵੀ ਰੀਬਨ ਮਿਲ ਜਾਂਦਾ ਜੇ ਕਿਸੇ ਭੈਣ ਨੇ ਸੂਟ ਤੇ ਵਰਕ ਕਰਨਾ ਹੋਵੇ ਤਾਂ। ਦੇਖੋ, ਇਹ ਤੁਹਾਨੂੰ ਮੇਰਾ ਵਰਕ ਕਿਵੇਂ ਲੱਗਿਆ ਪਲੀਜ਼ ਤੁਸੀਂ ਜ਼ਰੂਰ ਦੱਸਿਓ, ਤੇ ਜੇ ਵਧੀਆ ਲੱਗਿਆ ਹੋਵੇ, ਥੋੜ੍ਹਾ ਜਿਹਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਬਟਨ ਜ਼ਰੂਰ ਪ੍ਰੈਸ ਕਰਿਓ ਕਿ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਜੀ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।